ਨਹੀਂ ਤਾਂ ਸਾਲੇ ਚਿੱਟਾ ਵੇਚ ਵੇਚ ਕੇ ਇਹਨਾਂ ਨੇ ਘਰ ਭਰੇ ਵੇ ਸੀ, ਮੇਰੇ ਵਰਗੇ ਕੌਣ ਨੇੜੇ ਲੱਗਣ ਦਿੰਦਾ ਸੀ?
ਬੀਮੇ ਵਾਲਾ ਜੀ, ਬੀਮੇ ਵਾਲਾ, ਬੀਮੇ ਵਾਲਾ।
ਹਾਂ, ਅਸੀਂ ਕਰ ਪਰ ਇੱਕ ਫਰਜ਼ ਹੋਰ ਆ, ਵੋਟਾਂ ਵਾਲੇ ਦਿਨ ਘਰੇ ਨਾ ਬੈਠ ਰਿਆ ਕਰੋ ਯਾਰ, ਜਾ ਕੇ ਆਪ ਹੀ ਪਾਇਆ ਕਰੋ, ਕਿਉਂਕਿ ਆਪਾਂ ਚਿੱਟਾ ਚਿੱਟੇ ਤੇ ਨਾ ਭੁੱਕੀ ਤੇ ਨਾ ਸ਼ਰਾਬ ਵੇਚਣ ਦੇ ਬੰਦੇ ਨਹੀਂ ਲਾਏ। ਇਹਨਾਂ ਨੇ ਟੀਮਾਂ ਬਣਾਈਆਂ ਹੋਈਆਂ ਸੀ, ਕਿਸੇ ਨੂੰ ਚਿੱਟਾ ਵੇਚਣ ਲਾ ਦੇ, ਕਿਸੇ ਨੂੰ ਭੁੱਕੀ ਵੇਚਣ ਲਾ ਦੇ, ਕਿਸੇ ਨੂੰ ਸ਼ਰਾਬ ਵੇਚਣ ਲਾ ਦੇ, ਮੁੜ ਕੇ ਉਹ ਵੋਟਾਂ ਵਾਲੇ ਦਿਨ ਖਿੱਚ ਕੇ ਲਿਆਂਦੇ ਸੀ। ਠੀਕ ਹੈ, ਮੇਰੇ ਕੋਲੇ ਖਿੱਚਣ ਵਾਲੇ ਬੰਦੇ ਹੈ ਨਹੀਂ, ਮੇਰੇ ਕੋਲ ਤਾਂ ਤੁਸੀਂ ਆ ਭਰਾਵੋ। ਠੀਕ ਆ, ਵੋਟਾਂ ਵਾਲੇ ਦਿਨ ਆਪੇ ਜਾ ਕੇ ਪਾਇਆ ਕਰੋ, ਬਾਕੀ ਕੰਮ ਸਾਡਾ।
ਬੀਮਾ ਬੀਮਾ ਉਹ ਜਗਸੀਰ ਕੋਲੇ ਆ ਗਈ।
ਆ ਬੀਮਾ ਵੀ ਹੁਣ ਦਸ ਦਸ ਲੱਖ ਦਾ ਬੀਮਾ ਕਰਤਾ, ਹਰੇਕ ਘਰੇ ਆਉਣਗੇ ਤੁਹਾਡੇ ਕਰਨ ਆਪਣੀ ਪਾਰਟੀ ਵਾਲੇ ਬੰਦੇ। ਠੀਕ ਹੈ, ਸਾਰੇ ਫਾਰਮ ਭਰਾ ਲਓ।
ਬਸ ਇਕੱਲੇ ਵੋਟਰ ਕਾਰਡ ਆਪਦੇ ਰੱਖ ਲਿਓ ਕੋਲੇ, ਹੋਰ ਕਿਸੇ ਨੂੰ ਕਿਸੇ ਚੀਜ਼ ਕੋਈ ਕਾਰਡ ਨਹੀਂ, ਕੋਈ ਕੋਈ ਚੀਜ਼ ਲੋੜ ਨਹੀਂ ਬਸ।
ਬਾਕੀ ਭਾਈ ਜੇ ਕੋਈ ਕੰਮ ਹੋ ਗਿਆ ਉਹ ਵੀ ਦੱਸ ਦਿਓ।
ਦਸ ਲੱਖ ਵਾਲੇ। ਹਾਂ, ਦਸ ਲੱਖ ਹੋ ਜੂਗਾ।
ਹਾਂਜੀ ਸਰ।
ਅੱਜ ਗੁਰੂ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਸਾਹਿਬ ਨੇ ਜਿਹੜੀ ਸੇਵਾ ਬਖਸ਼ੀ ਹੈ, ਉਹਦੇ ਅਧੀਨ ਨਗਰ ਚਹਿਲ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਹਦੇ 'ਚ ਡਾਕਟਰ ਬੈਠਣਗੇ, ਫਾਰਮਾਸਿਸਟ ਬੈਠਣਗੇ ਤੇ ਸਾਰੀਆਂ ਦਵਾਈਆਂ ਮੁਫਤ ਹੋਣਗੀਆਂ, ਸਾਰੇ ਟੈਸਟ ਫ੍ਰੀ ਹੋਣਗੇ। ਮਤਲਬ ਕਿ ਜਿਹੜੀ ਸਹੂਲਤ ਮੰਤਰੀਆਂ ਨੂੰ ਮਿਲਦੀ ਹੈ, ਐਮਐਲਏ ਨੂੰ ਮਿਲਦੀ ਹੈ, ਵੱਡੇ ਅਫਸਰਾਂ ਨੂੰ ਮਿਲਦੀ ਹੈ, ਉਹ ਆਮ ਲੋਕਾਂ ਨੂੰ ਦੇਣੀ ਹੈ। ਇਹ ਤੁਹਾਡੇ ਨਾਲ ਵਾਅਦਾ ਸੀ, ਇਹੀ ਵਾਅਦਾ ਕੀਤਾ ਨੇ ਵੋਟਾਂ ਲੈਣ ਲੱਗਿਆ। ਸੋ ਉਹ ਤੁਹਾਡੇ ਕੰਮ ਕਰਨ ਵਾਸਤੇ ਇੱਥੇ ਆਏ ਆ ਤੇ ਮੈਂ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਤੁਸੀਂ ਵੱਧ ਤੋਂ ਵੱਧ ਤੰਦਰੁਸਤ ਰਹੋ, ਖੁਸ਼ ਰਹੋ, ਬੱਚਿਆਂ ਨੂੰ ਪੜ੍ਹਾਓ, ਠੀਕ ਹੈ ਨਾ ਜੀ? ਔਰ ਵਧੀਆ ਜਿਹੜਾ ਕੰਮ ਹੈ ਉਹ ਅਸੀਂ ਕਰਨਾ ਹੈ, ਉਹ ਅਸੀਂ ਕਰ- ਕਰਨ ਲੱਗੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।